ਕਾਂਗਰਸੀ ਲੀਡਰ ਤੇ ਗੋਲੀ ਚਲਾਉਣ ਵਾਲਾ ਕਮਲਜੀਤ ਸਿੰਘ ਉਰਫ ਲਵਜੀਤ ਸਿੰਘ, ਜਿਸ ਦਾ ਪਿਛਲੇ ਦਿਨੀ ਐਨਕਾਊਂਟਰ ਕੀਤਾ ਗਿਆ ਸੀ, ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋ ਗਿਆ ਹੈ। ਕਮਲਜੀਤ ਸਿੰਘ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਸੀ, ਜਿੱਥੋਂ ਪੁਲਿਸ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਜ਼ਿਲ੍ਹਾ ਬਟਾਲਾ ਨੂੰ ਭੱਜਣਾ ਪਈਆਂ ਹੋਈਆਂ ਨੇ ਅਤੇ ਜ਼ਿਲ੍ਹੇ ਦੇ ਤਮਾਮ ਪੁਲਿਸ ਅਧਿਕਾਰੀਆਂ ਦੇ ਹੱਥ ਪੈਰ ਫੁੱਲੇ ਹੋਏ ਨੇ। ਇਕੱਠੀ ਕੀਤੀ ਜਾਣਕਾਰੀ ਅਨੁਸਾਰ ਦੁਪਹਿਰ ਕਰੀਬ ਦੋ ਵਜੇ ਦੇ ਆਸ-ਪਾਸ ਦੋਸ਼ੀ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋਇਆ ਹੈ। ਬਟਾਲਾ ਪੁਲਿਸ ਨੇ ਇਸ ਦੋਸ਼ੀ ਨੂੰ ਪ੍ਰਾਈਵੇਟ ਰੂਮ ਵਿੱਚ ਰੱਖਿਆ ਹੋਇਆ ਸੀ, ਜਿੱਥੇ ਗਾਰਡ ਵੀ ਲੱਗੇ ਹੋਈ ਸੀ, ਪਰ ਦੋਸ਼ੀ ਇੰਨਾ ਸ਼ਾਤਰ ਸੀ ਕਿ ਹੱਥ ਕੜੀ ਵੀ ਬੈੱਡ ਤੇ ਹੀ ਛੱਡ ਗਿਆ ਤੇ ਪੁਲਿਸ ਦੇ ਨੱਕ ਥੱਲੇ ਫਰਾਰ ਹੋ ਗਿਆ।
ਦੋਸ਼ੀ ਦਾਖਲ ਹੀ ਇੱਥੇ, ਅਰੈਸਟ ਹੋਈ ਉਹਦੀ।
ਹੂੰ।
ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ।
ਕਿੱਥੇ ਗੋਲੀ ਲੱਗੀ ਦੀ ਸੀ ਇਹਦੇ?
ਤੇ ਗੋਡੇ ਹੀ ਗੋਲੀ ਲੱਗੀ।
ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇੱਥੇ ਫਾਇਰ ਕੀਤਾ ਸੀ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖ ਰਹੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।
ਧੰਨਵਾਦ।